ਕਾਲਜ ਦੀਆਂ ਯਾਦਾਂ ਤਾਂ ਬਹੁਤ ਸਾਰੇ ਸਟੂਡੈਂਟਸ ਨੂੰ ਯਾਦ ਹੀ ਨਹੀਂ ਰਹਿੰਦੀਆਂ, ਕਿਉਂਕਿ ਸਾਡੇ ਅੰਦਰ ਸਕੂਲੀ ਦਿਨਾਂ ਦੀਆਂ ਯਾਦਾਂ ਜਿਹੜੀਆਂ ਨੇ ਕੁੱਟ-ਕੁੱਟ ਕੇ ਭਰੀਆਂ ਹੁੰਦੀਆਂ, ਜਿਨ੍ਹਾਂ ਨੂੰ ਅਸੀਂ ਕਦੇ ਵੀ ਆਪਣੇ ਦਿਲੋਂ, ਮਨੋਂ ਤੇ ਰੂਹ ਤੋਂ ਵੱਖ ਹੀ ਨਹੀਂ ਕਰ ਪਾਉਂਦੇ। ਤੇ ਵਿਦਾਇਗੀ ਪਾਰਟੀ ਦਾ ਉਹ ਸਮਾਂ ਵੀ ਜਿਹੜਾ ਹੈਗਾ ਬਹੁਤ ਹੀ ਯਾਦਗਾਰ ਹੁੰਦਾ ਹੈ, ਜਦੋਂ ਅੱਖਾਂ ਦੇ ਵਿੱਚ ਹੰਝੂ ਵੀ ਹੁੰਦੇ ਹੈ ਤੇ ਜ਼ਿੰਦਗੀ ਦੇ ਵਿੱਚ ਵੱਡੇ ਮੁਕਾਮ ਹਾਸਲ ਕਰਨ ਦੀ ਖੁਸ਼ੀ ਵੀ ਹੁੰਦੀ ਹੈ। ਉੱਥੇ ਹੀ ਅਹਿਰੂ ਕਲਾਂ ਵਿਖੇ ਸਥਿਤ Mother Teresa Public Senior Secondary School ਦੇ 12ਵੀਂ ਜਮਾਤ ਦੇ ਵਿਦਿਆਰਥੀਆਂ ਦੀ ਵਿਦਾਇਗੀ ਪਾਰਟੀ ਦਾ ਸਮਾਰੋਹ ਵੀ ਜਿਹੜਾ ਆਯੋਜਿਤ ਕੀਤਾ ਗਿਆ। ਇਸ ਮੌਕੇ ਤੇ school ਦੇ ਵਿਦਿਆਰਥੀਆਂ ਦੇ ਵੱਲੋਂ ਰੰਗਾਰੰਗ ਪ੍ਰੋਗਰਾਮ ਪੇਸ਼ ਕੀਤਾ ਗਿਆ। ਪ੍ਰੋਗਰਾਮ ਦੀ ਸ਼ੁਰੂਆਤ school ਦੀਆਂ ਵਿਦਿਆਰਥਣਾਂ ਨੇ ਗੁਰਬਾਣੀ ਦਾ ਸ਼ਬਦ ਗਾਇਨ ਕਰਕੇ ਕੀਤੀ। ਉਸ ਤੋਂ ਬਾਅਦ ਵਿਦਿਆਰਥਣਾਂ ਨੇ ਧੀ ਦੀ ਡੋਲੀ ਵੇਲੇ ਵਿਦਾਇਗੀ ਦੀ ਭਾਵੁਕ ਸਕਿੱਟ ਪੇਸ਼ ਕਰਕੇ ਸਭ ਦੀਆਂ ਅੱਖਾਂ ਦੇ ਵਿੱਚ ਹੰਝੂ ਲਿਆ ਦਿੱਤੇ। ਸਕਿੱਟ ਤੋਂ ਬਾਅਦ ਵਿਦਿਆਰਥਣਾਂ ਨੇ ਵੱਖ-ਵੱਖ ਗੀਤਾਂ ਤੇ ਪੰਜਾਬੀ ਗਿੱਧਾ ਤੇ ਨਾਚ ਪੇਸ਼ ਕਰਕੇ ਦਰਸ਼ਕਾਂ ਦੀ ਵਾਹ-ਵਾਹ ਵੀ ਖੱਟੀ। ਇਸ ਮਗਰੋਂ 12ਵੀਂ ਜਮਾਤ ਦੇ ਵਿਦਿਆਰਥੀਆਂ ਨੂੰ 11ਵੀਂ ਜਮਾਤ ਦੇ ਵਿਦਿਆਰਥੀਆਂ ਨੇ ਤੋਹਫੇ ਦੇ ਕੇ ਸਨਮਾਨਿਤ ਵੀ ਕੀਤਾ। ਇਸ ਮਨਮੋਹਣੇ ਪ੍ਰੋਗਰਾਮ ਦੇ ਵਿੱਚ school ਦੀਆਂ ਅਧਿਆਪਕਾਵਾਂ ਅਤੇ ਪ੍ਰਿੰਸੀਪਲ ਮੈਡਮਸ ਨੇ ਵੀ ਨੱਚ-ਨੱਚ ਕੇ ਮੰਚ ਹਿਲਾ ਕੇ ਰੱਖ ਦਿੱਤਾ। ਅਖੀਰ ਦੇ ਵਿੱਚ school ਦੇ ਟਰਸਟੀਆਂ ਕੁਲਵੰਤ ਸਿੰਘ ਗਗੜਪੁਰੀ, ਵਿਕਰਮਜੀਤ ਸਿੰਘ, ਦਰਸ਼ਨ ਲਾਲ ਅਤੇ school ਦੇ ਪ੍ਰਿੰਸੀਪਲ ਮਨਦੀਪ ਕੌਰ ਨੇ ਸੰਬੋਧਨ ਵੀ ਕੀਤਾ ਅਤੇ ਵਿਦਿਆਰਥੀਆਂ ਦੇ ਉੱਜਵਲ ਭਵਿੱਖ ਦੀਆਂ ਸ਼ੁਭਕਾਮਨਾਵਾਂ ਵੀ ਦਿੱਤੀਆਂ। ਵੈਸੇ school ਦੇ ਵਿੱਚੋਂ ਵਿਦਾਇਗੀ ਦਾ ਸਮਾਂ ਜਿਹੜਾ ਬਹੁਤ ਹੀ ਸੰਕਟ ਵਾਲਾ ਹੁੰਦਾ ਹੈ ਜਾਂ ਕਹਿ ਲਈਏ ਕਿ ਬੇਹੱਦ ਹੀ ਭਾਵੁਕ ਹੁੰਦਾ ਹੈ, ਕਿਉਂਕਿ school ਦੇ ਵਿੱਚੋਂ ਅਸੀਂ ਜਦੋਂ ਨਿਕਲ ਜਾਣਾ ਹੈ ਤਾਂ ਅਸੀਂ ਕਾਲਜ ਲਾਈਫ ਇੰਜੋਏ ਕਰਨੀ ਹੁੰਦੀ ਹੈ ਜਾਂ ਅਸੀਂ ਕਾਲਜ ਦੇ ਵਿੱਚ ਪੈਰ ਰੱਖਣਾ ਹੁੰਦਾ ਹੈ। ਪਰ ਕਾਲਜ ਦੇ ਵਿੱਚ ਉਹ ਦਿਨ ਜਿਹੜੇ ਨੇ ਬਹੁਤ ਯਾਦ ਆਉਂਦੇ ਆ ਜਦੋਂ ਅਸੀਂ school ਦੇ ਵਿੱਚ ਹੁੰਦੇ ਸੀ। school ਦਾ ਗੇੜਾ ਲਗਾਉਣਾ ਪਾਣੀ ਪੀਣ ਦੇ ਬਹਾਨੇ ਜਾਂ ਫਿਰ ਦੋਸਤਾਂ ਮਿੱਤਰਾਂ ਦੇ ਨਾਲ ਮਜ਼ਾਕ ਕਰਨਾ, ਟੀਚਰਸ ਦੇ ਨਾਲ ਕੰਮ ਕਰਵਾਉਣਾ ਹੋਵੇ ਜਾਂ ਫਿਰ ਕਈ ਤਰ੍ਹਾਂ ਦੇ ਬਹਾਨੇ ਮਾਰ ਕੇ ਛੁੱਟੀ ਕਰਨੀ ਹੋਵੇ, ਇਹ ਕਦੇ ਵੀ ਯਾਦਾਂ ਜਿਹੜੀਆਂ ਨੇ ਕਿਸੇ ਨੂੰ ਵੀ ਨਹੀਂ ਭੁੱਲਦੀਆਂ। ਤੁਹਾਡਾ ਕੋਈ ਬਚਪਨ ਦਾ ਕਿੱਸਾ ਹੋਵੇ school ਟਾਈਮ ਦਾ ਜੋ ਤੁਸੀਂ ਸਾਂਝਾ ਕਰਨਾ ਚਾਹੁੰਦੇ ਹੋਵੋ, ਤਾਂ ਤੁਸੀਂ ਕਮੈਂਟਾਂ ਦੇ ਵਿੱਚ ਆਪਣੇ ਕਿੱਸੇ ਨੂੰ ਜ਼ਰੂਰ ਸਾਂਝੇ ਕਰਿਓ।
ਸਤਿ ਸ਼੍ਰੀ ਅਕਾਲ ਜੀ, ਮੈਂ Mandeep Kaur, Principal, Mother Teresa Public Senior Secondary School, Ehru Kalan. ਅੱਜ ਸਾਡੇ school ਦੇ ਵਿੱਚ 12ਵੀਂ ਜਮਾਤ ਦੇ ਵਿਦਿਆਰਥੀਆਂ ਦਾ ਵਿਦਾਇਗੀ ਸਮਾਰੋਹ ਮਨਾਇਆ ਗਿਆ ਹੈ। ਪਲੱਸ 1 Class ਦੇ ਵਿਦਿਆਰਥੀਆਂ ਵੱਲੋਂ ਪਲੱਸ 2 Class ਦੇ ਵਿਦਿਆਰਥੀਆਂ ਨੂੰ ਫੇਅਰਵੈੱਲ ਪਾਰਟੀ ਦਿੱਤੀ ਗਈ। ਇਸ ਪਾਰਟੀ ਦੇ ਵਿੱਚ ਜਿੱਥੇ ਮਨ ਥੋੜ੍ਹਾ ਉਦਾਸ ਵੀ ਹੈ ਕਿਉਂਕਿ ਬੱਚੇ ਚਲੇ ਜਾਣਗੇ, ਪਰ ਉੱਥੇ ਹੀ ਖੁਸ਼ੀ ਵੀ ਹੈ ਕਿ ਉਹ ਆਪਣੀ ਉਚੇਰੀ ਸਿੱਖਿਆ ਪ੍ਰਾਪਤ ਕਰਨ ਲਈ ਅੱਗੇ ਜਾ ਰਹੇ ਹਨ ਅਤੇ ਮੇਰੀਆਂ ਸ਼ੁਭਕਾਮਨਾਵਾਂ ਉਹਨਾਂ ਦੇ ਨਾਲ ਨੇ ਕਿ ਉਹ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰਨ ਅਤੇ ਚੜ੍ਹਦੀ ਕਲਾ ਵਿੱਚ ਰਹਿਣ। ਧੰਨਵਾਦ ਜੀ।